ਜੀ ਤੋਂ ਵੜੀ। ਕੋਲੋਂ ਆ ਕੇ ਮੈਂ ਇਸ ਕੁਰਸੀ ਦੇ ਉੱਤੇ ਬੈਠਾ ਸੀਗਾ ਤੇ ਜਸ ਜਦੋਂ ਬੈਠਾ ਮੈਂ ਆਦਾ ਕੰਮ ਕਰ ਰਿਹਾ ਸੀ ਇੱਕਦਮ ਅਚਾਨਕ ਇਹਦੇ ਤੇ ਮੇਰੇ ਮਲ ਸ਼ੀਸ਼ੇ ਦੇ ਉੱਤੇ ਐ ਲੱਗਿਆ ਬਹੁਤ ਵੱਡਾ ਬਲਾਸਟ ਹੋ ਗਿਆ ਪਰ ਮੈਨੂੰ ਐ ਲੱਗਿਆ ਵੀ ਜਿਵੇਂ ਕਿਸੇ ਨੇ ਕੋਈ ਰੋੜਾ ਰੜਾ ਕੇ ਸ਼ੀਸ਼ਾ ਫਟ ਗਿਆ ਹੁੰਦਾਗਾ ਤੇ ਬਾਹਰ ਅਸੀਂ ਅੱਗੇ ਦੇਖਿਆ ਤਾਂ ਬਾਹਰ ਬੰਦੇ ਇਕੱਠੇ ਹੋ ਕੇ ਕਹਿੰਦੇ ਯਾਰ ਮੂਲੀਆਂ ਚਲਾ ਕੇ ਗਏ ਨੇ ਦੋ ਬੰਦੇ ਸੀ ਇਹ ਠੀਕ ਹੈ ਦੁਕਾਨਦਾਰੀ ਕਰਦੇ ਆ ਆਪ ਜੀ ਦੇਖੋ ਦਾ ਰਾਮਨਾਲ ਸਾਡੀ ਕੋਈ ਬੈਰ ਨਹੀਂ ਡੈਡ ਨਹੀਂ ਲੈਣ ਨਹੀਂ ਦੇਣ ਨਹੀਂ ਕਿਸੇ ਨਾਲ ਆਏ ਇਸ ਤਰ੍ਹਾਂ ਦਾ ਬਹੁਤ ਮਾੜਾ ਕੰਮ ਹੈ ਜਿੱਦੇ ਕਿਸੇ ਕਿਸੇ ਦੁਕਾਨਦਾਰ ਤੇ ਕੁਝ ਵੀ ਕਰ ਦਨਗੇ ਫਿਰ ਤਾਂ ਦਾ ਇਧਰੋਂ ਭੱਜ ਕੇ ਆ ਰਿਹਾ ਸੀਗਾ ਆਪਣੀ ਬਾਈਕ ਲੈ ਕੇ ਤਾਂ ਉਹ ਸਾਡੇ ਇੱਥੇ ਬੰਦਿਆਂ ਦੀ ਬਾਈਕ ਦੇ ਵਿੱਚ ਵੱਜਿਆ ਉਹਨੂੰ ਰੋਕਣ ਲਈ ਜਦੋਂ ਰੋਕਿਆ ਗਿਆ ਤਾਂ ਉਹਨੇ ਆਪਣੀ ਪਿਸਤੌਲ ਕੱਢ ਕੇ ਉਹਨਾਂ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਫਿਰ ਸਾਈ ਤੋਂ ਲਾ ਕੇ ਸਿੱਤ ਕੇ ਜਦੋਂ ਉਹਨੇ ਪਿਸਤੌਲ ਚਾਲਦਾ ਤੇ ਮੈਨੂੰ ਕਹਿੰਦਾ ਪਰ ਹੋ ਜਾ ਮੈਂ ਪਾਸੇ ਹੋ ਗਿਆ ਫਿਰ ਮੈਂ ਨੂੰ ਮਾਰ ਨਹੀਂ ਮੈਂ ਛੱਡ ਦਾਂ ਸੀ ਪਰ ਮਗਰ ਮੇਰੇ ਕੋਈ ਲੱਗਿਆ ਨਹੀਂ ਸੀਸੀਟੀਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੇ ਵੱਲੋਂ ਇੱਕ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਇਸ ਦੌਰਾਨ ਜਿਵੇਂ ਹੀ ਲੋਕ ਇਕੱਠੇ ਹੁੰਦੇ ਨੇ ਤਾਂ ਇਨ੍ਹਾਂ ਨੌਜਵਾਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਫਾਇਰਿੰਗ ਕਰਨ ਤੋਂ ਬਾਅਦ ਪਰ ਲੋਕਾਂ ਨੂੰ ਡਰਾਉਣ ਦੇ ਲਈ ਵੀ ਉਹਨਾਂ ਦੇ ਵੱਲੋਂ ਇੱਕ ਫਾਇਰ ਕੀਤਾ ਜਾਂਦਾ ਹੈ ਤੇ ਉੱਥੋਂ ਹੋ ਭੱਜਨ ਦੀ ਉਸੇ ਸਮੇਂ ਕੋਸ਼ਿਸ਼ ਕਰਦੇ ਨੇ ਤੁਹਾਨੂੰ ਦੱਸਦੀ ਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮਾਨਸਾ ਦੀਆਂ ਨੇ ਜਿੱਥੇ ਇਹ ਫਾਇਰਿੰਗ ਦੀ ਵਾਰਦਾਤ ਸਾਹਮਣੇ ਆਈ ਆ ਇਸੇ ਦੌਰਾਨ ਜਿਵੇਂ ਹੀ ਇਹ ਮੋਟਰਸਾਈਕਲ ਸਵਾਰ ਦੋਵੇਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹਨਾਂ ਦੀ ਇੱਕ ਐਕਟਵਾ ਸਵਾਰ ਔਰਤਾਂ ਦੇ ਨਾਲ ਟੱਕਰ ਹੋ ਜਾਂਦੀ ਆ ਤੇ ਇਹ ਵੀ ਮੋਟਰਸਾਈਕਲ ਤੋਂ ਹੇਠਾ ਡਿੱਗ ਪੈਂਦੇ ਨੇ ਇਸੇ ਦੌਰਾਨ ਔਰਤਾਂ ਦੇ ਵੱਲੋਂ ਵੀ ਬੈਸਵਾਜੀ ਇਹਨਾਂ ਦੇ ਨਾਲ ਕੀਤੀ ਜਾਂਦੀ ਆ ਪਰ ਇਹ ਨੌਜਵਾਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਇਸ ਦੌਰਾਨ ਇੱਕ ਬਜ਼ੁਰਗ ਦੇ ਵੱਲੋਂ ਆ ਕੇ ਦੋਵਾਂ ਨੂੰ ਦਬੋਚ ਲਿਆ ਜਾਂਦਾ ਹੈ ਕਾਫੀ ਜ਼ਿਆਦਾ ਹੱਥੋਂ ਪਾਈ ਵੀ ਹੁੰਦੀ ਆ ਪਰ ਇਸ ਬਜ਼ੁਰਗ ਦਾ ਕਹਿਣਾ ਹੈ ਕਿ ਉਸ ਨੂੰ ਜਿਵੇਂ ਹੀ ਪਿਸਤੌਲ ਦਿਸਦਾ ਤਾਂ ਉਹ ਪਰਾਂ ਹੋ ਜਾਂਦਾ ਹੈ ਪਰ ਕੋਲ ਖੜੇ ਲੋਕਾਂ ਦੇ ਵੱਲੋਂ ਕਿਸੇ ਨੇ ਵੱਲੋਂ ਮਦਦ ਨਹੀਂ ਕੀਤੀ ਗਈ ਕਿ ਇਨ੍ਹਾਂ ਦੋਵਾਂ ਨੌਜਵਾਨਾਂ ਨੂੰ ਫੜਿਆ ਜਾਵੇ ਤੁਹਾਨੂੰ ਦੱਸਦੀ ਕਿ ਇਹ ਦੋਵੇਂ ਫਾਇਰਿੰਗ ਕਰਨ ਵਾਲੇ ਨੌਜਵਾਨ ਮੋਟਰਸਾਈਕਲ ਆਪਣਾ ਫੋਨ ਸੱਟ ਕੇ ਉਥੇ ਫਰਾਰ ਹੋ ਜਾਂਦੇ ਨੇ ਉਥੋਂ ਇਹ ਵੀ ਲੋਕਾਂ ਦਾ ਕਹਿਣਾ ਹੈ ਕਿ ਕੁਝ ਹੀ ਮੀਟਰ ਦੇ ਉੱਤੇ ਥਾਣਾ ਪਰ ਪੁਲਿਸ ਨਹੀਂ ਪਹੁੰਚੀ ਮੌਕੇ ਦੇ ਉੱਤੇ ਤੁਹਾਨੂੰ ਦੱਸਦੀ ਕਿ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਦੇ ਚਾਚੇ ਦੀ ਦੁਕਾਨ ਦੇ ਉੱਤੇ ਇਹ ਫਾਇਰਿੰਗ ਹੋਣ ਦੀ ਘਟਨਾ ਸਾਹਮਣੇ ਆਈ ਹੈ ਤੇ ਉਹਨਾਂ ਦੇ ਬਿਲੋਂ ਮੰਗ ਵੀ ਕੀਤੀ ਜਾ ਰਹੀ ਹੈ ਕਿ ਗੋਲੀਆਂ ਚਲਾਉਣ ਵਾਲੇ ਮੁਲਜ਼ਮਾਂ ਨੂੰ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਆ ਤੁਜੀ ਕੀ ਮਸਲਾ ਹੋਇਆ ਸਾਰਾ ਇੱਥੇ ਜਿਹੜਾ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੈ ਦਿਨ ਪਰ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ ਉਹਦੀ ਜਿਹੜੀ ਮੇਨ ਹੈ ਅੱਜ ਮਾਨਸਾ ਸ਼ਹਿਰ ਦੇ ਵਿੱਚ ਤੁਹਾਨੂੰ ਇਹਦਾ ਰੂਪ ਦੇਖਣ ਨੂੰ ਮਿਲੇ ਹੈ ਮਾਨਸਾ ਸ਼ਹਿਰ ਦੇ ਵਿੱਚ ਸ਼ਰਿਆਮ ਹੀ ਗੋਲੀਬਾਰੀ ਦੀ ਇੱਕ ਘਟਨਾ ਜਿਹੜੀ ਗੁਰਦੁਆਰਾ ਚੌਂਕ ਦੇ ਵਿੱਚ ਇੱਕ ਦੁਕਾਨਦਾਰ ਦੇ ਉੱਤੇ ਕੀਤੀ ਗਈ ਹੈ ਦੂਜੀ ਘਟਨਾ ਜਦੋਂ ਉਹ ਬੰਦਾ ਇੱਧਰ ਨੂੰ ਭੱਜ ਕੇ ਆ ਰਿਹਾ ਸੀਗਾ ਆਪਣੀ ਬਾਈਕ ਲੈ ਕੇ ਤਾਂ ਉਹ ਸਾਡੇ ਇੱਥੇ ਬੰਦਿਆਂ ਦੀ ਬਾਈਕ ਦੇ ਵਿੱਚ ਵੱਜਿਆ ਉਹਨੂੰ ਰੋਕਣ ਲਈ ਜਦੋਂ ਰੋਕਿਆ ਗਿਆ ਤਾਂ ਉਹਨੇ ਆਪਣੀ ਪਿਸਤੌਲ ਕੱਢ ਕੇ ਉਹਨਾਂ ਉਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਉਸ ਸਮੇਂ ਇੱਕ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਸੀ ਬਜਾਏ ਕਿ ਉਹਨੂੰ ਰੋਕਣ ਦੇ ਦੁਕਾਨ ਦੇ ਅੰਦਰ ਜਾ ਕੇ ਉਹ ਭੱਜ ਗਿਆ ਜੇ ਇਦਾਂ ਦੀਆਂ ਆਪਾਂ ਕਹਦੀਏ 4:30 ਵਜੇ ਦਾ ਸਮਾਂ ਹੈਗਾ 4:30 ਵਜੇ ਜੇ ਆਪਾਂ ਦੇਖੀਏ ਮਾਨਸਾ ਸ਼ਹਿਰ ਦੇ ਵਿੱਚ ਜੇ ਇਦਾਂ ਦੀਆਂ ਵਾਰਦਾਤਾਂ ਹੋਣ ਲੱਗੀਆਂ ਤਾਂ ਅਸੀਂ ਕਿਵੇਂ ਵਪਾਰ ਵਰਗ ਨੂੰ ਆਪਾਂ ਕਵਾਂਗੇ ਵੀ ਉਹ ਸੇਫ ਹੈ ਦੁਕਾਨਦਾਰ ਇਸ ਟਾਈਮ ਡਰੇ ਪਏ ਨੇ ਜੇ ਆਪਾਂ ਕਹੀਏ ਪੂਰਾ ਮਾਨਸਾ ਸ਼ਹਿਰ ਹੈ ਉਹਦੇ ਵਿੱਚ ਸਹਮ ਦਾ ਮਾਹੌਲ ਹੈ ਅਸੀਂ ਸਿਰਫ ਇਹੀ ਪਾਣਸਾ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਦਿਨ ਪਰ ਦਿਨ ਤੁਸੀਂ ਇਹ ਦੇਖੋ ਵੀ ਇਹ ਗੈਂਗਸਟਰਾਂ ਦੇ ਹੌਂਸਲੇ ਕਿੱਦਾਂ ਬੁਲੰਦ ਹੋ ਰਹੇ ਨੇ ਵੀ ਸ਼ਰਿਆਮ ਉਹ ਸ਼ਹਿਰ ਦੇ ਵਿੱਚ ਪਿਸਤੌਲ ਲੈ ਕੇ ਫਿਰ ਰਹੇ ਨੇ ਫਿਰ ਉਹ ਆਪਣਾ ਮੋਬਾਈਲ ਫੋਨ ਵੀ ਸਿੱਟ ਕੇ ਚਲੇ ਗਿਆ ਉਹਨਾਂ ਦਾ ਮੋਬਾਈਲ ਫੋਨ ਤੇ ਮੋਟਰਸਾਈਕਲ ਇੱਥੇ ਉਹ ਦੇ ਕੇ ਚਲੇ ਗਿਆ ਜਿਹੜਾ ਕਿ ਲੋਕਾਂ ਨੇ ਇਕੱਠਾ ਕਰ ਲਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਕਬਜ਼ੇ ਦੇ ਵਿੱਚ ਦੇ ਦਿੱਤਾ ਅਸੀਂ ਇਹੀ ਬੇਨਤੀ ਕਰਦੇ ਆਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਸ ਦੀ ਗਹਿਰਾਈ ਨਾਲ ਜਾਂਚ ਕਰੇ ਜਿਹੜਾ ਮੋਬਾਈਲ ਹੈ ਉਹਨੂੰ ਸਾਈਬਰ ਕ੍ਰਾਈਮ ਦੇ ਵਿੱਚ ਭੇਜੇ ਵੀ ਇਹ ਬੰਦੇ ਕੌਣ ਨੇ ਕਿੱਥੋਂ ਤੱਕ ਇਹਨਾਂ ਦੇ ਤਾਰ ਨੇ ਕਿਹੜੇ ਗੈਂਗਸਟਰਾਂ ਨਾਲ ਇਹਨਾਂ ਦੇ ਲਿੰਕ ਨੇ ਕਿਸੇ ਨੂੰ ਥ੍ਰੈਟ ਵਗੈਰਾ ਹੈਗਾ ਇਹਨਾਂ ਨੂੰ ਕੋਈ ਨਹੀਂ ਦੇਖੋ ਜੀ ਵਪਾਰੀ ਬੰਦੇ ਨੇ ਜੀ ਨਾਰਮਲ ਰਹਿੰਦੇ ਨੇ ਇਹਨਾਂ ਦਾ ਕਿਸੇ ਨਾਲ ਕੋਈ ਝਗੜਾ ਨਹੀਂਗਾ ਜੇ ਤੁਸੀਂ ਕਹੋਗੇ ਦੇਖਣ ਤੋਂ ਬਾਅਦ ਕੋਈ ਵਹੀਕਲ ਉਹਨਾਂ ਨੇ ਹੋਰ ਆ ਨਾ ਨਹੀਂ ਨਹੀਂ ਉਹ ਭੱਜ ਕੇ ਗਏ ਨੇ ਜੀ ਭੱਜ ਕੇ ਗਏ ਨੇ ਮੈਂ ਉਹੀ ਕਹਿ ਰਿਹਾ ਵੀ ਜੇ ਹਜੇ ਤੱਕ ਵੀ ਤੁਸੀਂ ਮੈਂ ਸ਼ਹਿਰ ਦੇ ਵਿੱਚੋਂ ਹੁਣੇ ਆਏ ਆ ਹਲੇ ਤੱਕ ਕਿਤੇ ਵੀ ਨਾਕਾਬੰਦੀ ਨਹੀਂ ਕੀਤੀ ਗਈ ਤਾਂ ਅਸੀਂ ਕਹਾਂਗੇ ਵੀ ਜੇ ਇੱਥੋਂ ਭੱਜ ਕੇ ਗਏ ਨੇ ਤਾਂ ਉਹਨਾਂ ਨੂੰ ਫੜਨ ਦੇ ਵਿੱਚ ਆਪਾਂ ਪੂਰੀ ਤਰ੍ਹਾਂ ਨਾਕਾਮ ਐ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਹੀ ਨਾਕਾਮ ਐ ਤੇ ਡੀਐਸਪੀ ਸਾਹਿਬ ਹੁਣ ਪਹੁੰਚੇ ਨੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਕਿੱਦਾਂ ਇਹਨਾਂ ਨੂੰ ਮਤਲਬ ਜਿਹੜਾ ਮਸਲਾ ਹੈਗਾ ਇਹਨੂੰ ਦੇਖਿਆ ਜਾਵੇ ਪਰ ਜਿਹੜੀ ਮੇਨ ਚੀਜ਼ ਐ ਜੀ ਗੈਂਗਸਟਰਾਂ ਦੇ ਜਿਹੜੇ ਹੌਂਸਲੇ ਐ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੌਂਸਲੇ ਬਲੰਦ ਹੋ ਚੁੱਕੇ ਨੇ ਕਿਉਂਕਿ ਜਿਹੜੀ ਸਰਕਾਰ ਐ ਇਹਨਾਂ ਨੂੰ ਨੱਥ ਨਹੀਂ ਪਾ ਰਹੀ ਸਰਕਾਰ ਐ ਜਿਹੜੀ ਇਹਨਾਂ ਨੂੰ ਰੋਕ ਨਹੀਂ ਰਹੀ ਮੇਰਾ ਨਾਮ ਸतीश ਕੁਮਾਰ ਨੇਟੂ ਹੈ ਜੀ ਕੀ ਹੋਇਆ ਮੈਂ ਜਸਟ 15 ਮਿੰਟ ਪਹਿਲਾਂ ਹੀ ਘਰੋਂ ਆਇਆ ਹਾਂਗਾ ਘਰੋਂ ਆ ਕੇ ਮੈਂ ਇਸ ਕੁਰਸੀ ਦੇ ਉੱਤੇ ਬੈਠਾ ਸੀਗਾ ਤੇ ਜਸਟ ਜਦੋਂ ਬੈਠਾ ਮੈਂ ਆਪਣਾ ਕੰਮ ਕਰ ਰਿਹਾ ਸੀ ਇੱਕਦਮ ਅਚਾਨਕ ਇਹਦੇ ਤੇ ਮੇਰੇ ਮਲ ਸ਼ੀਸ਼ੇ ਦੇ ਉੱਤੇ ਆਇਆ ਲੱਗਾ ਬਹੁਤ ਵੱਡਾ ਬਲਾਸਟ ਹੋ ਗਿਆ ਪਰ ਮੈਨੂੰ ਆਇਆ ਲੱਗਿਆ ਵੀ ਜਿਵੇਂ ਕਿਸੇ ਨੇ ਕੋਈ ਰੋੜ ਰੜਾ ਆ ਕੇ ਸ਼ੀਸ਼ਾ ਫਟ ਗਿਆ ਹੁੰਦਾਗਾ ਜੋ ਬਾਹਰ ਸੀ ਆ ਕੇ ਦੇਖਿਆ ਤਾਂ ਬਾਹਰ ਬੰਦੇ ਇਕੱਠੇ ਹੋ ਕੇ ਕਹਿੰਦੇ ਯਾਰ ਗੋਲੀਆਂ ਚਲਾ ਕੇ ਗਏ ਨੇ ਦੋ ਬੰਦੇ ਸੀਗੇ ਹੈਲਮਟ ਉਹਨਾਂ ਦੇ ਪਾਏ ਹੋਏ ਸੀਗੇ ਦੋ ਮੋਟਰਸਾਈਕਲ ਤੇ ਸੀਗੇ ਬਿਨਾ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੀਗਾ ਉਹ ਗੋਲੀਆਂ ਚਲਾ ਕੇ ਗਏ ਨੇ ਉਹ ਗੋਲੀਆਂ ਦੋ ਸੈੱਲ ਵੀ ਬਾਹਰ ਪਏ ਨੇ ਦੋਨੋਂ ਪਏ ਨੇ ਬਾਹਰ ਪਰ ਮੈਨੂੰ ਨਹੀਂ ਪਤਾ ਉਹ ਬੰਦੇ ਕੌਣ ਸੀ ਤੇ ਕਿਵੇਂ ਸੀ ਨਾ ਹੀ ਮੇਰਾ ਕੋਈ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਡਿਸਕਿਊਟ ਹੈ ਨਾ ਨਾ ਮੈਨੂੰ ਕੋਈ ਕਾਲ ਨਹੀਂ ਹੈ ਇਸ ਤਰ੍ਹਾਂ ਦੀ ਕੋਈ ਵੀ ਨਾ ਥ੍ਰੈਟ ਕੀਤਾ ਨਾ ਕੁਝ ਨਹੀਂ ਮੈਨੂੰ ਕੁਝ ਨਹੀਂ ਮੈਂ ਜਸਟ 10 ਮਿੰਟ ਪਹਿਲਾਂ ਹੀ ਮੈਂ ਘਰੋਂ ਆਇਆਗਾ ਹਜੀ ਸਿਰਫ ਅੱਛਾ ਕੀ ਮੈਂ ਕਹਿੰਦਾ ਪ੍ਰਸ਼ਾਸਨ ਦੇਖੋ ਜੀ ਮੈਨਾਂ ਆਪਾਂ ਚਾਹਣਾ ਵੀ ਦੇਖੋ ਇਸ ਤਰ੍ਹਾਂ ਤਾਂ ਬਹੁਤ ਮਾੜੀ ਗੱਲ ਆ ਜੀ ਦੇਖੋ شریف ਬੰਦੇ ਆਣਗੇ ਠੀਕ ਹੈ ਦੁਕਾਨਦਾਰੀ ਕਰਦੇ ਆ ਆਪਦੀ ਦੇਖੋ ਰਾਮਨਾਲ ਸਾਡੀ ਕੋਈ ਬੈਰ ਨਹੀਂ ਡੈਡ ਨਹੀਂ ਲੈਣ ਨਹੀਂ ਦੇਣ ਨਹੀਂ ਕਿਸੇ ਨਾਲ ਆਏ ਇਸ ਤਰ੍ਹਾਂ ਤਾਂ ਬਹੁਤ ਮਾੜਾ ਕੰਮ ਆ ਜੀ ਕਿ ਕਿਸੇ ਕਿਸੇ ਦੁਕਾਨਦਾਰ ਤੇ ਕੁਝ ਵੀ ਕਰ ਦਣਗੇ ਫਿਰ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਕੋਈ ਕਮ ਸੇ ਕਮ ਇਨ ਇਨਕ ਤਾਂ ਉਹ ਦੇਖਣ ਵੀ ਆਏ ਕਮ ਸੇ ਸਾਡਾ ਇਨੀ ਸੁਰੱਖਿਆ ਤਾਂ ਹੋਣੀ ਚਾਹੀਦੀ ਹੈਗੀ ਕੋਈ ਵੀ ਬੰਦਾ ਇਸ ਤਰ੍ਹਾਂ ਆ ਕੇ ਦੇਖੋ ਦੋ ਬੰਦੇ ਆਏ ਪਿਸਤੌਲ ਮਾਰ ਕਿਸੇ ਨੂੰ ਮਰਜੀ ਮਾਰ ਕੇ ਭੱਜ ਜਨਾ ਇੱਧਾ ਬਹੁਤ ਮਾੜਾ ਹੈ ਜੀ ਇਹ ਪਰ ਟਾਈਮ ਤੇ ਪਹੁੰਚ ਗਏ ਪੁਲਿਸ ਤਾਂ ਦੇਖੋ ਜੀ ਹਜੇ ਆਈ ਨਹੀਂ ਹਜੇ ਤੱਕ ਹੁਣ ਹੁਣ ਆਏ ਅੱਛਾ ਪੁਲਿਸ ਵਾਲੇ ਆਹ ਹੁਣ ਹੁਣ ਆਏ ਨੇ ਜੀ ਪੁਲਿਸ ਵਾਲੇ ਕੋ ਵਾਲੇ ਅਸੀਂ ਜਦੋਂ ਬੰਦੇ ਨੂੰ ਸਟਾਪ ਕੀਤਾ ਇਹਨਾਂ ਨੂੰ ਹੁਣ ਆਇਆ ਹੈ ਸਟਾਫ ਆ ਗਏ ਸਾਰੇ 15 ਮਿੰਟਾਂ ਦਾ ਕਾਲ ਹੋਈ ਹੈ ਨੁਕਸਾਨ ਕੋਈ ਨਹੀਂ ਨੁਕਸਾਨ ਤਾਂ ਬਿਲਕੁਲ ਬਚਤ ਰਹੇਗੀ ਜੀ ਕੋਈ ਦਿੱਕਤ ਨਹੀਂ ਕਿਸ ਗੱਲ ਦੀ ਅੱਜ ਅੱਗੇ ਜੀ ਕੀ ਨਾਮ ਹੈ ਜੀ ਜਗਰਾਤ ਸਿੰਘ ਅੱਗੇ ਸਾਰਾ ਕੀ ਹੋਇਆ ਵਾਕਿਆ ਤੁਸੀਂ ਇੱਥੇ ਰੁਕ ਭੱਜ ਕੇ ਸ਼ੇਰੂ ਨੇ ਫੜਿਆ ਜਦੋਂ ਨੇ ਪਲੱਸ ਤੋਂ ਚਲਾਤਾ ਸ਼ੇਰੂ ਪਰਾਂ ਹੋ ਗਿਆ ਮੇਰੇ ਬੱਦੇ ਰੰਗ ਤੇ ਉਦੋਂ ਮੈਂ ਫੜਿਆ ਪਰ ਮੈਂ ਸਿੱਟਲੇ ਜਿਉਂ ਬੰਦਾ ਉਸ ਨੂੰ ਹਾਥੀ ਪਾਈ ਮੈਂ ਖੋਣ ਦੀ ਕੋਸ਼ਿਸ਼ ਕੀਤੀ ਸੀ ਨਹੀਂ ਖੋਇਆ ਗਿਆ ਉਹ ਕੋ ਤਕੜਾ ਸੀ ਕਿਉਂਕਿ ਮੈਂ ਥੋੜਾ ਹੁਣ ਅੱਗੇ ਨਾਲਮਸ ਸੀਗਾ ਪਹਿਲਾਂ ਵਾਰ ਕੈਮਰਾ ਸੀ ਨਹੀਂ ਸੀਗਾ ਇਸ ਕਰਕੇ ਉਹ ਇਸ ਕਰਕੇ ਜਦੋਂ ਮੈਨੂੰ ਕਿਸ ਨੇ ਕਹਤਾ ਕਿ ਉਹਨੇ ਮੇਰੇ ਹੱਥ ਜਿਹੇ ਚਲਾਤਾ ਸੀ ਉਹਨੇ ਪਰ ਮੇਂ ਭੱਜ ਵੀ ਸਕਦਾ ਸੀ ਪਰ ਉਦੋਂ ਮੈਂ ਫੜਿਆ ਸੀ ਹੱਥਾਂ ਤੇ ਕਟ ਕੇ ਹਾਂ ਮੋਟਰਸਾਈਕਲ ਸਿੱਟ ਕੇ ਫਿਰ ਪੱਦੇ ਨੇ ਉਹ ਹਾਂ ਮੋਟਰਸਾਈਕਲ ਸਿੱਟ ਆਇਆ ਹੈ ਮੋਟਰਸਾਈਕਲ ਸਿੱਟ ਆਇਆ ਹੈ ਫੜਿਆ ਮੋਟਰਸਾਈਕਲ ਨੂੰ ਲਾਹਿਆ ਮੈਂ ਉਹ ਠੀਕ ਹੈ ਜੀ ਉਹ ਸਾਈਕਲ ਨੂੰ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚਲਦਾ ਤੇ ਮੈਨੂੰ ਕਹਿੰਦਾ ਪਰ ਹੋ ਜਾ ਬਬਾ ਪਰ ਹੋ ਜਾ ਮੈਂ ਪਾਸੇ ਹੋ ਗਿਆ ਫਿਰ ਮੈਂ ਛੁਣ ਮਾਰਾ ਨਹੀਂ ਮੈਂ ਛੱਡਦਾ ਨਹੀਂ ਸੀ ਪਰ ਮਗਰ ਮੇਰੇ ਕੋਈ ਲੱਗਿਆ ਨਹੀਂ ਇਸ ਕਰਕੇ ਮੈਂ ਫੜਿਆ ਉਹਨੂੰ ਪਿਸਤੌਲ ਚਲਾਇਆ ਮੇਰੇ ਹੱਥ 'ਤੇ ਲਾਇਆ ਉਹਨੇ ਇਸ ਕਰਕੇ ਫਿਰ ਉਹ ਪੱਜ ਗਿਆ ਮੂੰਹ ਸਰ ਬੰਨੇ ਹੋਈ ਸੀ ਉਹਨਾਂ ਦੇ ਪਛਾਣ ਨਹੀਂ ਹੋਈ ਬੰਦੇ ਦਾ ਉਦਿਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਦੋਵੇਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ ਸਰ ਫਾਇਰਿੰਗ ਹੋਈ ਹੈ ਕੀ ਮਾਮਲਾ ਹੁਣ ਤੱਕ ਕੁਝ ਇਹ ਆਪਣੇ ਆਪਣੇ ਬਾਜ਼ਾਰ ਦੇ ਵਿੱਚ ਗੁਰੂ ਸ਼ਕਤੀ ਟ੍ਰੇਡਿੰਗ ਕੰਪਨੀ ਆ ਜਿੰਨਾਂ ਦੀ ਦੁਕਾਨ ਤੇ ਇਹ ਫਾਇਰਿੰਗ ਹੋਈ ਹੈ ਤੇ ਦੋ ਫਾਇਰ ਕਰਨ ਵਾਲੇ ਦੋ ਸੀ ਇਹ ਜੋ ਮੌਕੇ ਤੋਂ ਉਹ ਵੀ ਮੋਟਰਸਾਈਕਲ ਤੇ ਲੈ ਕੇ ਭੱਜ ਗਈ ਸੀ ਇਸ ਤੋਂ ਬਾਅਦ ਉਹਨਾਂ ਦਾ ਮੋਟਰਸਾਈਕਲ ਭਗਤ ਸਿੰਘ ਚੌਂਕ 'ਚ ਛੱਡ ਕੇ ਚਲੇ ਗਏ ਉਹ ਉਹਨਾਂ ਦੀ ਭਾਲ ਜਾਰੀ ਹੈ ਕਿੰਨੇ ਜਗ੍ਹਾ ਤੇ ਫਾਇਰਿੰਗ ਹੋਈ ਫਾਇਰ ਸਰ ਪਹਿਲਾਂ ਤਾਂ ਉਹਨਾਂ ਨੇ ਦੁਕਾਨ ਤੇ ਕੀਤੀ ਸੀ ਤੇ ਇਸ ਤੋਂ ਬਾਅਦ ਉਹ ਭਗਤ ਸਿੰਘ ਚੌਂਕ ਦੇ ਵਿੱਚ ਆਪਦੀ ਸੇਫਟੀ ਲਈ ਜਦੋਂ ਉਹਨਾਂ ਦੇ ਮੋਟਰਸਾਈਕਲ ਕਿਸੇ ਸਕੂਟੀ 'ਚ ਲੱਗਿਆ ਆਪਦੀ ਸੇਫਟੀ ਲਈ ਕਰਕੇ ਕੋਈ ਥ੍ਰੈਟ ਵਗੈਰਾ ਹੈਗਾ ਸੀ ਉਹਨਾਂ ਬੰਦਿਆਂ ਨੂੰ ਪਤਾ ਕਰਨ ਤੇ ਲੱਗਿਆ ਜੀ ਵੀ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਕੋਈ ਕੋਈ ਇਦਾਂ ਦੀ ਕਾਲ ਵਗੈਰਾ ਵੀ ਕੋਈ ਨੰਬਰ ਵਗੈਰਾ ਲੱਗਿਆ ਸੀ ਜਾਂ ਮੋਟਰਸਾਈਕਲ ਦਾ ਜਿਹੜਾ ਨੰਬਰ ਸੀਗਾ ਉਹ ਜੁਪੀ ਦਾਗਾ ਉਹਦੇ ਬਾਰੇ ਵੀ ਤਫਤੀਸ਼ ਕੀਤੀ ਹੈ ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੋਈ ਲੱਗਿਆ ਜੀ ਨਹੀਂ ਹਲੇ ਤੱਕ ਵੀ ਮਤਲਬ ਦੋਸ਼ੀਆਂ ਦੀ ਭਾਰ ਜਾ ਰਹੀ ਹੈ ਐਫ ਆਈ ਆਰ ਦਰਜ ਕਰਕੇ ਭਾਰ ਜਾ ਆਰਟੀਆਈ ਐਕਟੀਵਿਸਟ ਮਾਨਕ ਗੋਲ ਦੇ ਚਾਚੇ ਸतीश ਕੁਮਾਰ ਦੀ ਦੁਕਾਨ ਦੇ ਉੱਤੇ ਇਹ ਗੋਲੀਆਂ ਚਲਾਉਣ ਦੀ ਵਾਰਦਾਤ ਸਾਹਮਣੇ ਆਈ ਹੈ ਉਹਨਾਂ ਸਰਕਾਰ ਦੇ ਉੱਤੇ ਵੀ ਉਹਨਾਂ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆਇਆ ਉਹਨਾਂ ਕਿਹਾ ਕਿ ਦਿਨ ਦਿਹਾੜੇ ਵਾਰਦਾਤਾ ਹੁੰਦੀਆਂ ਨੇ ਇੱਥੇ ਪੰਜਾਬ ਦੇ ਵਿੱਚ ਗੈਂਗਸਟਰ ਖੁੱਲ੍ਹਿਆਂ ਮ ਵਾਰਦਾਤਾ ਕਰਵਾਉਂਦੇ ਨੇ ਪਰ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ ਇਹ ਲੋਕਾਂ ਦੇ ਵੱਲੋਂ ਕਿ ਹਜ਼ਾਰਿਆਏ ਤੁਹਾਨੂੰ ਇਹ ਵੀ ਦੱਸ ਦੇ ਕਿ ਇਸ ਸਾਰੀ ਵਾਰਦਾਤ ਦੇ ਵਿੱਚ ਜਾਨੀ ਨੁਕਸਾਨ ਦਾ ਬਚਾਅ ਜ਼ਰੂਰ ਰਿਹਾਏ ਪਰ ਲੋਕਾਂ ਦਾ ਗੁੱਸਾ ਪੁਲਿਸ ਦੇ ਉੱਤੇ ਵੀ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ ਬਿਆਰ ਰਿਪੋਰਟ ਪੰਜਾਬੀ ਲੋਕ ਚੈਨਲ